ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਸੈਕਟਰ ਖੇਮਕਰਨ, ਸੈਕਟਰ ਖਾਲੜਾ ਤੇ ਵੱਖ-ਵੱਖ ਸਰਹੱਦੀ ਪਿੰਡਾਂ ਅੰਦਰ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਵਿਧਾਇਕ ਸਰਵਣ ਸਿੰਘ ਧੁੰਦ ਦੀ ਅਗਵਾਈ ਹੇਠ ਬਾਰਡਰ ਦੇ ਵੱਖ-ਵੱਖ ਪਿੰਡਾਂ ਦੇ ਰਹਿਣ ਵਾਲੇ ਕਿਸਾਨਾਂ ਮਜ਼ਦੂਰਾਂ ਦਾ ਹਾਲ ਜਾਣਨ ਲਈ ਪਹੁੰਚੇ। ਇਸ ਮੌਕੇ ਉਹਨਾਂ ਨੇ ਕਿਸਾਨਾਂ ਮਜ਼ਦੂਰਾਂ ਨੂੰ ਭਰੋਸਾ ਦਿਵਾਇਆ ਕਿ ਇਸ ਔਖੀ ਘੜੀ 'ਚ ਸਰਕਾਰ ਉਹਨਾਂ ਨਾਲ ਚਟਾਨ ਵਾਂਗ ਖੜ੍ਹੀ ਹੈ। ਇਸ ਮੌਕੇ ਹੋਰਨਾਂ ਤੋਂ ਇਲਾਵਾ ਚੇਅਰਮੈਨ ਗੁਰਦੇਵ ਸਿੰਘ ਲਾਖਣਾ, ਚੇਅਰਮੈਨ ਬਲਜੀਤ ਸਿੰਘ ਖਹਿਰਾ, ਜਸਬੀਰ ਸਿੰਘ ਸੁਰ ਸਿੰਘ ਪ੍ਰਬੰਧਕੀ ਡਾਇਰੈਕਟਰ ਪਾਵਰਕਾਮ, ਚੇਅਰਮੈਨ ਗੁਰਵਿੰਦਰ ਸਿੰਘ ਬਹਿੜਵਾਲ ਅਤੇ ਹੋਰ ਵੀ ਇਲਾਕੇ ਦੇ ਪੰਚ ਸਰਪੰਚ ਇਸ ਮੌਕੇ ਹਾਜ਼ਰ ਸਨ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਸਾਹਿਬ ਤੇ ਨਾਲ ਸਾਡੇ ਕੈਬਨਿਟ ਦੇ ਕਲੀਗ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਐਮਐਲਏ ਸਰਦਾਰ ਸਰਵਣ ਸਿੰਘ ਜੀ ਧੁੰਦ ਸਾਹਿਬ, ਐਮਐਲਏ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਜੀ, ਡੀਸੀ ਰਾਹੁਲ ਕੁਮਾਰ ਜੀ, ਐਸਐਸਪੀ ਅਭਿਮਨਿਊ ਰਾਣਾ ਜੀ ਤੇ ਹੋਰ ਵੀ ਜ਼ਿਲ੍ਹੇ ਦੇ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ, ਸਾਰਿਆਂ ਨਾਲ ਬੈਠ ਕੇ ਮੀਟਿੰਗ ਕੀਤੀ। ਤੇ ਜਿਹੜਾ ਮਾਹੌਲ ਆ ਜੰਗ ਦਾ ਮਾਹੌਲ, ਉਹਦੇ ਵਿੱਚ ਲੋਕਾਂ ਨੂੰ ਵੀ ਸੰਯਮ ਵਰਤਣ ਦੀ ਅਪੀਲ ਕਰਦੇ ਹਾਂ, ਕਿਉਂਕਿ ਆਪਾਂ ਵੇਖਦੇ ਹਾਂ ਜੇ ਕੋਈ ਡਰੋਨ ਜਾਂ ਕੋਈ ਛੋਟਾ ਮੋਟਾ ਇਹੋ ਜਿਹਾ ਜੰਤਰ ਜਿਹੜਾ ਕਿ ਵਿਸਫੋਟਕ ਆ, ਕੋਈ ਡਿੱਗਦਾ ਕਿਸੇ ਪਿੰਡ, ਸਾਡੇ ਹੀ ਰਾਤ ਦੁਬਲੀ ਪਿੰਡ ਡਿੱਗਿਆ ਕੋਈ ਡਰੋਨ ਡਰੋਨ ਟਾਈਪ, ਤੇ ਲੋਕ ਭੱਜ ਕੇ ਇੱਦਾਂ ਦਾ ਲੋਕਾਂ ਨੂੰ ਹੁੰਦਾ ਵੀ ਅਸੀਂ ਕੋਈ ਵੀਡੀਓ ਬਣਾ ਲਈਏ ਜਾਂ ਉਹਨੂੰ ਵੇਖ ਲਈਏ। ਇਵੇਂ ਦੀ ਕਿਸੇ ਨੂੰ ਨਹੀਂ ਹਰਕਤ ਕਰਨੀ ਚਾਹੀਦੀ। ਜੇ ਕੋਈ ਤੁਹਾਡੀ ਨੌਲੇਜ 'ਚ ਕੋਈ ਇਹੋ ਜਿਹੀ ਗੱਲ ਆਉਂਦੀ ਆ, ਤੁਸੀਂ ਲਾਗੇ ਆਪਦੇ ਪੁਲਿਸ ਪ੍ਰਸ਼ਾਸਨ ਨੂੰ, ਤੁਹਾਡੇ ਲਾਗੇ ਆਰਮੀ ਆ, ਬੀਐਸਐਫ ਆ, ਉਹਨਾਂ ਨੂੰ ਜਾਣਕਾਰੀ ਦਿਓ। ਜੇ ਕੋਈ ਇਨਸਾਨ ਇਹੋ ਜਿਹੇ ਕੰਮ ਕਰਦਿਆਂ ਜੇ ਕੋਈ ਵਿਸਫੋਟ ਹੋ ਜੇ ਜਾਂ ਕਿਸੇ ਦੀ ਜਾਨ ਚਲੀ ਜਾਵੇ ਤੇ ਉਹਦਾ ਜ਼ਿੰਮੇਵਾਰ ਕੌਣ ਆ? ਤੇ ਇਸੇ ਤਰ੍ਹਾਂ ਹੀ ਅਸੀਂ ਨਾਲ ਜਿਵੇਂ ਸਾਡੇ ਹਸਪੀਟਲ ਨੇ, ਉਹਨਾਂ ਦਾ ਸਾਡੇ ਸਿਵਲ ਸਰਜਨ ਸਾਹਿਬ ਨੂੰ ਪੁੱਛਿਆ ਵੀ ਆਪਣੇ ਇੰਤਜ਼ਾਮ ਜਿਹੜੇ ਉਹ ਪੂਰੇ ਕਰਕੇ ਰੱਖਿਓ, ਪਰਮਾਤਮਾ ਕਿਰਪਾ ਕਰੇ ਵੀ ਕੋਈ ਲੋੜ ਹੀ ਨਾ ਪਵੇ, ਪਰ ਜੇ ਕਿਤੇ ਲੋੜ ਪੈਂਦੀ ਆ, ਅਸੀਂ ਹਸਪੀਟਲਾਂ ਦੇ ਵਿੱਚ ਇੰਤਜ਼ਾਮ ਪੂਰੇ ਕੀਤੇ ਆ। ਬਲੱਡ ਦੀ ਜਿਹੜੀ ਸਾਡਾ ਬਲੱਡ ਬੈਂਕ ਆ, ਉਹਦੇ ਵਿੱਚ ਬਲੱਡ ਦੀ ਜਿੰਨੀ ਲੋੜ ਆ ਉਹ ਪੂਰਾ ਇੰਤਜ਼ਾਮ ਆ। ਨਾਲ ਸਾਡੇ ਟਰਾਂਸਪੋਰਟ ਦਾ ਨਾਲ ਅੱਜ ਹੀ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਵੀ ਚਿੱਠੀ ਕੱਢੂੰਗਾ ਪੂਰੇ ਪੰਜਾਬ ਦੇ ਵਿੱਚ ਵੀ ਜਿਹੜੀ ਜਿਹੜੀ ਸਾਡੀ ਬਾਰਡਰ ਡਿਸਟ੍ਰਿਕਟ ਆ, ਉਹਦੇ ਵਿੱਚ ਜਿੱਥੇ ਜਿੱਥੇ ਵੀ ਸਾਡੀਆਂ ਬੱਸਾਂ ਖੜ੍ਹਦੀਆਂ, ਜਿਹੜੀ ਵੀ ਡੀਪੂ ਦੇ ਵਿੱਚ ਜਾਂ ਜਿਹੜੇ ਵੀ ਬੱਸ ਸਟੈਂਡ ਦੇ ਵਿੱਚ, ਸਾਡੇ ਡਰਾਈਵਰ ਤੇ ਕੰਡਕਟਰ ਰਾਤ ਨੂੰ ਉੱਥੇ ਰਹਿਣ, ਕਿਉਂਕਿ ਜਦੋਂ ਇਹੋ ਜਿਹਾ ਮਾਹੌਲ ਹੁੰਦਾ ਉਦੋਂ ਸਾਡਾ ਸਾਰਿਆਂ ਦਾ ਇਖਲਾਕੀ ਫਰਜ਼ ਬਣਦਾ ਅਸੀਂ ਚੌਵੀ ਘੰਟੇ ਮੁਸਤੈਦ ਰਹੀਏ। ਅਸੀਂ ਖੁਦ ਵੀ ਭਾਵੇਂ ਸਾਡੇ ਪੰਜਾਬ ਸਰਕਾਰ ਦੇ ਜਿੰਨੇ ਵੀ ਮਿਨਿਸਟਰ ਨੇ, ਐਮਐਲਏ ਨੇ, ਆਪੋ ਆਪਣੇ ਹਲਕਿਆਂ ਦੇ ਵਿੱਚ ਖਾਸ ਕਰਕੇ ਬਾਰਡਰ ਬੈਲਟ ਦੇ ਵਿੱਚ ਚੌਵੀ ਘੰਟੇ ਦੀ ਡਿਊਟੀ ਦੇ ਰਹੇ ਆ। ਜਿਵੇਂ ਸਾਡੇ ਅਫਸਰ ਸਾਹਿਬਾਨ ਡਿਊਟੀ ਦੇ ਰਹੇ ਆ, ਉਸੇ ਤਰ੍ਹਾਂ ਹੀ ਸਾਡੇ ਐਮ ਐਲ ਏ, ਸਾਡੇ ਮੰਤਰੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਸਾਡੇ ਪੰਜਾਬ ਦੇ ਐਸ ਐਸ ਪੀ, ਸਾਰੇ ਡੀ ਸੀ ਸਾਹਿਬਾਨਾਂ ਨਾਲ, ਨਾਲ ਸੈਂਟਰ ਦੇ ਜਿੰਨੇ ਵੀ ਅਫਸਰ ਨੇ ਉਹਨਾਂ ਦੇ ਨਾਲ ਰਾਬਤਾ ਬਣਾ ਕੇ ਹਰ ਗੱਲਬਾਤ ਦਾ ਜਾਇਜ਼ਾ ਲੈ ਰਹੇ ਆ। ਇਹ ਆਮ ਲੋਕਾਂ ਦੀ ਸਰਕਾਰ ਆ ਤੇ ਆਮ ਲੋਕਾਂ ਦੇ ਵਿੱਚ ਰਹਿ ਕੇ ਅਸੀਂ ਜਦੋਂ ਲੋਕਾਂ ਦੇ ਵਿੱਚ ਗਏ ਆ, ਖਾਸ ਕਰਕੇ ਸਾਡੀ ਖੇਮਕਰਨ ਤਰਨਤਾਰਨ ਜ਼ਿਲ੍ਹੇ ਦੀ ਬਾਰਡਰ ਬੈਲਟ, ਇੱਥੋਂ ਦੇ ਲੋਕ ਜਿਹੜੇ ਆ ਦਲੇਰ ਨੇ, ਕਿਉਂਕਿ ਦੇਖੋ ਉੱਨੀ ਸੌ ਸੰਤਾਲੀ ਦੇ ਵੇਲੇ ਮਾਰ ਵੱਜੀ, ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ, ਫਿਰ ਕਾਰਗਿਲ ਦੀ ਲੜਾਈ ਆਈ। ਕਾਰਗਿਲ ਦੀ ਲੜਾਈ ਤੋਂ ਪਹਿਲਾਂ ਕਾਲਾ ਦੌਰ ਅੱਤਵਾਦ ਦਾ ਦਸ ਸਾਲ ਲਗਾਤਾਰ ਕਾਲਾ ਦੌਰ ਰਿਹਾ। ਸਾਡੇ ਇਸ ਇਲਾਕੇ ਦੇ ਲੋਕਾਂ ਨੂੰ, ਖਾਸ ਕਰਕੇ ਤਰਨਤਾਰਨ ਜ਼ਿਲ੍ਹੇ ਦੇ ਲੋਕਾਂ ਨੂੰ ਬੜੀਆਂ ਮਾਰਾਂ ਵੱਜੀਆਂ ਤੇ ਮਾਰਾਂ ਝੱਲ ਝੱਲ ਕੇ ਇਹ ਲੋਕ ਜਿਹੜੇ ਆ ਦਲੇਰ ਹੋ ਚੁੱਕੇ ਆ। ਉਹ ਖੁਦ ਇਹ ਗੱਲ ਨੂੰ ਸਵੀਕਾਰ ਕਰਦੇ ਆ ਵੀ ਜੇ ਕੋਈ ਗੱਲ ਹੋਊਗੀ ਤੇ ਅਸੀਂ ਆਪ ਲੜਾਈ ਲੜਨ ਨੂੰ ਤਿਆਰ ਹਾਂ, ਅਸੀਂ ਆਪ ਅੱਗੇ ਹੋ ਕੇ ਦੇਸ਼ ਦੀ ਰਾਖੀ ਕਰਾਂਗੇ। ਬਾਕੀ ਸਾਰਿਆਂ ਭੈਣਾਂ ਭਰਾਵਾਂ ਨੂੰ ਇਹੋ ਬੇਨਤੀ ਹੈ, ਅਪੀਲ ਆ ਵੀ ਆਪਾਂ ਸੰਯਮ ਬਣਾ ਕੇ ਰੱਖਣਾ, ਸ਼ਾਂਤੀ ਬਣਾ ਕੇ ਰੱਖਣੀ ਆ। ਸਰਕਾਰ ਨੂੰ ਹਰ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਆ। ਪਰਮਾਤਮਾ ਕਿਰਪਾ ਕਰੇ ਕੋਈ ਵੀ ਇਹੋ ਜਿਹਾ ਮਾਹੌਲ ਨਾ ਬਣੇ ਕਿ ਸਾਨੂੰ ਆਪਦਾ ਘਰ ਛੱਡਣਾ ਪਵੇ, ਪਰ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਆ ਤੇ ਸਰਕਾਰ ਵੱਲੋਂ ਸਾਰੇ ਇੰਤਜ਼ਾਮ ਜਿਹੜੇ ਆ ਉਹ ਕੰਪਲੀਟ ਕੀਤੇ ਗਏ ਆ। ਬਸ ਇਹੋ ਹੀ ਆ ਵੀ ਪੂਰਾ ਸੰਯਮ, ਸ਼ਾਂਤੀ ਤੇ ਆਪਸ ਦੇ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਆ। ਸਾਡੀ ਆਰਮੀ ਬਹੁਤ ਸਟਰੋਂਗ ਆ, ਸਾਡੀ ਪੁਲਿਸ ਬਹੁਤ ਸਟਰੋਂਗ ਆ। ਸਾਡੀ ਪੁਲਿਸ ਰਾਤ ਨੂੰ ਜਦੋਂ ਬਲੈਕ ਆਊਟ ਹੁੰਦਾ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਲਗਾਤਾਰ ਗਸ਼ਤ ਦੇ ਉੱਤੇ ਹੁੰਦੀ ਆ। ਲੋਕਾਂ ਨੂੰ ਇਹ ਨਾ ਹੋਵੇ ਵੀ ਸ਼ਾਇਦ ਕੋਈ ਲਾਈਟ ਬੰਦ ਹੋ ਜਾਂਦੀ ਆ ਤੇ ਪਤਾ ਨਹੀਂ ਵੀ ਪੁਲਿਸ ਜਾਂ ਆਰਮੀ ਉਹ ਉਹਨਾਂ ਦਾ ਧਿਆਨ ਨਹੀਂ ਗਾ। ਉਹਨਾਂ ਦਾ ਧਿਆਨ ਜਿਹੜੇ ਸਮਾਜ ਵਿਰੋਧੀ ਅਨਸਰ ਨੇ ਉਹਨਾਂ ਦੇ ਉੱਤੇ ਲਗਾਤਾਰ ਆ। ਜੇ ਕੋਈ ਗਲਤੀ ਕਰੂਗਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ, ਉੱਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ।
ਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਸਾਡੇ ਐਮ ਐਲ ਏ ਸਾਹਿਬ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਸਾਡੇ ਐਮ ਐਲ ਏ ਸਾਹਿਬ ਸਰਦਾਰ ਸਰਵਣ ਸਿੰਘ ਜੀ ਧੁੰਨ ਸਾਹਿਬ, ਸਾਡੇ ਜ਼ਿਲ੍ਹੇ ਦੇ ਡਿ- ਡਿਪਟੀ ਕਮਿਸ਼ਨਰ ਰਾਹੁਲ ਕੁਮਾਰ ਜੀ, ਸਾਡੇ ਐਸ ਐਸ ਪੀ ਸ਼੍ਰੀ ਅ, ਰਾਣਾ ਜੀ। ਸੋ ਅਸੀਂ ਅੱਜ ਸਵੇਰ ਤੋਂ ਹੀ ਪਿੰਡਾਂ ਦੇ ਵਿੱਚ ਸੀਗੇ। ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਗੱਲਬਾਤ ਕੀਤੀ ਆ। ਲੋਕਾਂ ਦੇ ਹੌਸਲੇ ਬੁਲੰਦ ਨੇ, ਲੋਕਾਂ ਦੇ ਮਨੋਬਲ ਜਿਹੜੇ ਨੇ ਬਹੁਤ ਉੱਚੇ ਨੇ। ਸੋ ਅ, ਸਾਡੇ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜੀਆਂ ਨੇ ਉਹ ਪੂਰੀਆਂ ਤਿਆਰੀਆਂ ਨੇ। ਅਸੀਂ ਹਸਪੀਟਲ ਦਾ ਜਾਇਜ਼ਾ ਵੀ ਲਿਆ, ਉਹਨਾਂ ਦੇ ਵਿੱਚ ਦਵਾਈਆਂ ਕਿੰਨੀਆਂ ਨੇ, ਰਾਸ਼ਨ ਦੁਕਾਨਾਂ ਤੇ ਵੀ ਗਏ ਆ, ਫਾਇਰ ਸਟੇਸ਼ਨਸ ਤੇ ਵੀ ਗਏ ਆ। ਕਿਸੇ ਤਰ੍ਹਾਂ ਦੀ ਕੋਈ ਅ, ਜਿਹੜੀ ਆ ਉਹ ਮੁਸ਼ਕਲ ਨਹੀਂ ਆ। ਬਸ ਸਾਨੂੰ ਸੰਜਮ ਬਣਾਏ ਰੱਖਣ ਦੀ ਜਿਹੜੀ ਆ ਉਹ ਜ਼ਰੂਰਤ ਆ।
ਕਿਉਂਕਿ ਕਈ ਵਾਰੀ ਅਫਵਾਹਾਂ ਦੇ ਨਾਲ ਹੀ ਇਹੋ ਜਿਹੇ ਨੁਕਸਾਨ ਹੋ ਜਾਂਦੇ ਨੇ ਜਿਨ੍ਹਾਂ ਦੀ ਭਰਪਾਈ ਕਰਨੀ ਫਿਰ ਮੁਸ਼ਕਲ ਹੋ ਜਾਂਦੀ ਹੈ। ਸੋ ਮੈਂ ਲੋਕਾਂ ਨੂੰ ਖਾਸ ਤੌਰ ਤੇ ਅਪੀਲ ਕਰਨਾ ਚਾਹੂੰਗਾ ਕਿ ਜੇ ਕੋਈ ਉਹਨਾਂ ਨੂੰ ਇਸ ਤਰ੍ਹਾਂ ਦਾ ਕੋਈ ਰੋਕਟ ਜਾਂ ਕੋਈ ਡਰੋਨ ਟਾਈਪ ਕੋਈ ਚੀਜ਼ ਜਿਹੜੀ ਆ ਉਹ ਮਿਲਦੀ ਆ, ਤੇ ਉਹਦੇ ਨਾਲ ਉਹਨੂੰ ਮਜ਼ਾਕੀਆ ਲਹਿਜ਼ੇ ਦੇ ਵਿੱਚ ਨਾ ਲੈਣ, ਰਾਦਰ ਪੁਲਿਸ ਨੂੰ, ਆਰਮੀ ਨੂੰ ਜਾਂ ਸਾਡੀ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹਨਾਂ ਨੂੰ ਇਨਫੋਰਮ ਕਰਨ, ਤਾਂ ਕਿ ਅਸੀਂ ਉਹਦੇ ਜਿਹੜੇ ਮਾੜੇ ਪ੍ਰਭਾਵ ਨੇ ਉਹਦੇ ਤੋਂ ਆਪਾਂ ਬਚ ਸਕੀਏ। ਸੋ ਸਾਡੇ ਕੋਲ ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ, ਭਾਰਤੀ ਫੌਜ ਬੜੀ ਪੂਰੀ ਸਤਰਕ ਆ, ਪੂਰੀ ਸਮਰੱਥ ਆ। ਔਰ ਤੁਸੀਂ ਦੇਖਿਆ ਹੋਏਗਾ ਕਿ ਅਸੀਂ ਵੈਸੇ ਵੀ ਭਾਰਤ ਜਿਹੜਾ ਆ ਉਹ ਪੂਰੀ ਵਰਲਡ ਦੇ ਵਿੱਚ ਪੀਸ ਚਾਹੁੰਦਾ ਹੈ, ਸ਼ਾਂਤੀ ਚਾਹੁੰਦਾ। ਇਹ ਯੁੱਧ ਸਾਡੇ ਦੇ ਉੱਤੇ ਥੋਪਿਆ ਗਿਆ, ਪਰ ਅਸੀਂ ਇਹਦਾ ਜਵਾਬ ਦੇਣ ਲਈ ਪੂਰੀ ਤਰ੍ਹਾਂ ਜਿਹੜੇ ਆ ਉਹ ਤਿਆਰ ਬਰ ਤਿਆਰ ਆ। ਸੋ ਕਿਸੇ ਵੀ ਤਰ੍ਹਾਂ ਦੀ ਰਿਊਮਰਸ ਦੇ ਉੱਤੇ ਕੋਈ ਵਿਸ਼ਵਾਸ ਨਹੀਂ ਕਰਨਾ। ਜੋ ਇਨਸਟਰਕਸ਼ਨਸ ਐਡਮਿਨਿਸਟ੍ਰੇਸ਼ਨ ਵੱਲੋਂ ਆਉਂਦੀਆਂ ਨੇ, ਜੋ ਐਡਵਾਈਜ਼ਰੀ ਜਾਰੀ ਹੁੰਦੀ ਹੈ, ਉਹਨਾਂ ਦੇ ਉੱਤੇ ਵਿਸ਼ਵਾਸ ਕਰਕੇ ਆਪਾਂ ਉਸੇ ਤਰ੍ਹਾਂ ਹੀ ਜਿਹੜਾ ਆ ਉਹ ਕੰਮ ਕਰਨਾ। ਮੇਰੇ ਵੱਲੋਂ ਸਾਰਿਆਂ ਨੂੰ ਢੇਰ ਸਾਰੀਆਂ ਸ਼ੁਭਕਾਮਨਾਵਾਂ।